ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਨਾਵਲ ਨਾਦ-ਬਿੰਦ, ਡਾ.ਜੋਗਿੰਦਰ ਸਿੰਘ ਕੈਰੋਂ, ਲੜੀਵਾਰ ਭਾਗ ਸੱਤਵਾਂ। ਵੱਡੀ ਸਰਦਾਰਨੀ ਹੁਣ ਕੁਝ ਹਟਵੀਂ ਉਮਰ ਦੀ ਹੋ ਗਈ ਸੀ ਤੇ ਜ਼ਿੰਦਗੀ ਵਿੱਚ ਜਿਵੇਂ ਉਸ ਦਾ ਉਤਸ਼ਾਹ ਹੀ ਮਰ ਗਿਆ ਸੀ। ਇੱਕ ਤਾਂ ਵਿਆਹ ਤੋਂ ਕਿੰਨੇ ਸਾਲ ਬਾਅਦ ਵੀ ਉਸਦੀ ਕੁੱਖ ਹਰੀ ਨਹੀਂ ਸੀ ਹੋਈ, ਦੂਜੀ ਛੋਟੇ ਦੇ ਚਲੇ ਜਾਣ ਦਾ ਗ਼ਮ ਸੀ ਤੇ ਉਸਦੇ ਮਨ ਅੰਦਰੋਂ ਨਹੀਂ ਸੀ ਜਾਂਦਾ, ਜਿਸ ਨੂੰ ਉਸਨੇ ਨਿੱਕੇ ਹੁੰਦਿਆਂ ਪੁੱਤਰਾਂ ਵਾਂਗ ਪਾਲਿਆ ਸੀ। ਉਸਦੇ ਸਿਰ ਨੂੰ ਗੁੰਦਦਿਆਂ, ਛੋਟੇ-ਛੋਟੇ ਕੱਪੜੇ ਸਿਉਂਦਿਆਂ ਤੇ ਸਕੂਲ ਜਾਣ ਲਈ ਰੋਟੀ ਬਸਤਾ ਤਿਆਰ ਕਰਦਿਆਂ ਉਸਨੂੰ ਆਪਣੇ ਔਤ ਹੋਣ ਦਾ ਅਹਿਸਾਸ ਨਹੀਂ ਸੀ ਹੋਇਆ। ਤੇ ਫਿਰ ਜਦ ਸ਼ਹਿਰ ਪੜ੍ਹਨ ਲੱਗਿਆ ਤਾਂ ਉਹ ਉਸ ਲਈ ਕੋਈ ਚੀਜ਼ ਜਾਂ ਕੁਝ ਨਾ ਕੁਝ ਲਿਆਉਂਦਾ ਰਹਿੰਦਾ। ਨਵੀਆਂ-ਨਵੀਆਂ ਕਿਤਾਬਾਂ ਵਿੱਚੋਂ ਕਿੱਸੇ ਕਹਾਣੀਆਂ ਸੁਣਾਉਂਦਾ, ਘਰ ਨੂੰ ਸ਼ਿੰਗਾਰਨ ਵਿੱਚ ਉਸਦਾ ਹੱਥ ਵਟਾਉਂਦਾ ਤੇ ਸੋਚਦਾ, ਕਿੰਨਾ ਫ਼ਰਕ ਹੈ ਨਿੱਕੇ ਅਤੇ ਵੱਡੇ ਵਿੱਚ। ਜਿਸ ਵਿੱਚ ਰਾਤ ਉਹ ਤੂਫ਼ਾਨ ਆਇਆ ਸੀ, ਜਦ ਛੋਟਾ ਕਿਤਾਬਾਂ ਕੱਛੇ ਮਾਰ ਤੁਰ ਗਿਆ ਸੀ, ਤਾਂ ਕਿਹੜਾ ਤਾਅਨਾ-ਮਿਹਣਾ ਸੀ ਜੋ ਵੱਡੇ ਨੇ ਉਸਨੂੰ ਉਸਦੇ ਮੱਥੇ ਉੱਪਰ ਕਾਲਖ ਵਾਂਗ ਚਿਪਕਾ ਨਹੀਂ ਸੀ ਦਿੱਤਾ। ਹੁਣ ਵੀ ਉਸਦੀਆਂ ਚੀਕਵੀਆਂ ਆਵਾਜ਼ਾਂ ਅਤੇ ਹਵਾਈ ਫੈਰਾਂ ਦੀ ਆਵਾਜ਼ ਨਾਲ ਤਰੇਲੀਆਂ ਆ ਜਾਂਦੀਆਂ ਸਨ। ਛੋਟੇ ਦੇ ਜਾਣ ਤੋਂ ਬਾਅਦ ਹੀ ਉਹਨਾਂ ਦਾ ਘਰ ਸੁੰਨਾ ਹੋ ਗਿਆ ਸੀ। ਉਸ ਤੋਂ ਬਾਅਦ ਹੀ ਵੱਡੇ ਸਰਦਾਰਾਂ ਨੇ ਦੂਜਾ ਵਿਆਹ ਰਚਾਇਆ ਸੀ ਤਾਂ ਉਹ ਸਭ ਚੁੱਪ-ਚਾਪ ਦੇਖਦੀ ਰਹੀ। ਹੁਣ ਸਰਦਾਰ ਦੇ ਦੂਜੇ ਵਿਆਹ ਨੂੰ ਵੀ 5 ਸਾਲ ਤੋਂ ਉੱਪਰ ਹੋਣ ਲੱਗੇ। ਉਸਦੇ ਵਿਹੜੇ ਕੋਈ ਬੂਟਾ ਨਹੀਂ ਸੀ ਖਿੜਿਆ। ਇਹ ਤਾਂ ਪਤਾ ਨਹੀਂ ਛੋਟੇ ਦਾ ਸਰਾਪ ਸੀ ਜਾਂ ਕਿਸਮਤ। ਉਂਜ ਕਹਿੰਦੇ ਸਨ ਕਿ ਦੂਜੀ ਵਿਆਹੀ ਲਿਆਂਦੀ ਬੀਵੀ ਤਾਂ ਛੋਟੇ ਦੀ ਮੰਗੇਤਰ ਸੀ, ਜਿਸਦੇ ਮਾਪਿਆਂ ਨੇ ਵੱਡੇ ਸਰਦਾਰ ਨੇ ਇਹ ਕਹਿ ਕੇ ਅਸੀਂ ਆਪਣੀ ਇੱਜ਼ਤ ਬਾਹਰ ਨਹੀਂ ਜਾਣ ਦੇਣੀ, ਆਪ ਵਿਆਹ ਲਿਆਂਦੀ ਸੀ। ਤਾਏ ਦੀ ਮੌਤ ਤੋਂ ਬਾਅਦ ਉਹ ਇੱਥੇ ਆਇਆ ਸੀ ਤਾਂ ਉਸਨੂੰ ਹੁਣ ਆਣ ਕੇ ਪਤਾ ਲੱਗਾ ਕਿ ਵੱਡੇ ਸਰਦਾਰ ਨੇ ਉਸਨੂੰ ਆਪਣੇ ਨਾਲ ਇਸ ਲਈ ਲੈ ਆਂਦਾ ਕਿ ਘਰ ਵਿੱਚ ਕਿਸੇ ਬੱਚੇ ਦੇ ਆਉਣ ਨਾਲ ਉਹਨਾਂ ਦੇ ਵਿਹੜੇ ਵਿੱਚ ਰੌਣਕ ਹੋ ਜਾਣ ਦੀ ਸੰਭਾਵਨਾ ਹੋ ਜਾਣੀ ਸੀ। ਘਰ ਆਉਂਦਿਆਂ ਹੀ ਉਸਨੂੰ ਵੱਡੀ ਸਰਦਾਰਨੀ ਕੋਈ ਬਹੁਤੀ ਚੰਗੀ ਨਹੀਂ ਸੀ ਲੱਗੀ। ਚੁੱਪ-ਚਾਪ ਅਤੇ ਗੁੰਮ-ਸੁੰਮ, ਜਿਵੇਂ ਹਰ ਕਿਸੇ ਨਾਲ ਬਿਟਰੀ ਹੋਵੇ। ਸਾਰੀ ਦਿਹਾੜੀ ਵਿੱਚ ਉਹ ਉਸਨੂੰ ਦੇਖਦਾ ਹੀ ਬਹੁਤ ਘੱਟ ਸੀ ਅਤੇ ਜਦ ਉਸਨੂੰ ਪਤਾ ਲੱਗਾ ਕਿ ਉਸਦੇ ਕੋਈ ਔਲਾਦ ਨਹੀਂ ਤਾਂ ਉਹ ਮਨ ਹੀ ਮਨ ਡਰ ਗਿਆ। ਹਰ ਰਾਤ ਉਹ ਸੋਚਦਾ ਕਿ ਵੱਡੀ ਸਰਦਾਰਨੀ ਉਸਦੀਆਂ ਅੱਖਾਂ ਵਿੱਚ ਮੇਖਾਂ ਠੋਕ ਕੇ ਉਸ ਉੱਪਰ ਟੋਕਰਾ ਰੱਖ ਕੇ ਆਪਣੀ ਔਲਾਦ ਪ੍ਰਾਪਤ ਕਰਨ ਲਈ ਨਹਾਏਗੀ। ਫਿਰ ਵੱਡੀ ਸਰਦਾਰਨੀ ਆਪ ਹੀ ਬਿਮਾਰ ਰਹਿਣ ਲੱਗੀ ਅਤੇ ਉਸਨੂੰ ਗਠੀਏ ਦੀ ਬਿਮਾਰੀ ਹੋ ਗਈ ਅਤੇ ਉਸਦੇ ਜੋੜਾਂ ਵਿੱਚ ਦਰਦ ਰਹਿਣ ਲੱਗ ਪਿਆ। ਬਿਮਾਰੀ ਕਾਰਨ ਉਸਦਾ ਮਾਨਸਿਕ ਤਣਾਅ ਵੀ ਵਿਗੜ ਗਿਆ। ਉਹ ਪੀੜ੍ਹੀ ਉੱਪਰ ਬੈਠੀ ਹੱਥ ਵਿੱਚ ਲੰਮੀ ਸੋਟੀ ਲਈ ਵਿਹੜੇ ਵਿੱਚੋਂ ਕਾਂ ਉਡਾਉਂਦੀ ਰਹਿੰਦੀ ਅਤੇ ਆਪਣੇ ਆਪ ਬੋਲਦੀ ਰਹਿੰਦੀ ਸੀ। ਪਹਿਲਾਂ ਪਹਿਲ ਤਾਂ ਉਹ ਵੱਡੀ ਸਰਦਾਰਨੀ ਦੇ ਡਰ ਤੋਂ ਆਪਣੀ ਛੋਟੀ ਜਿਹੀ ਮੰਜੀ ਚੁਬਾਰਿਆਂ ਦੇ ਸਾਹਮਣੇ ਜੰਗਲਿਆਂ ਵਾਲੇ ਕੋਠੇ ਉੱਪਰ ਛੋਟੀ ਸਰਦਾਰਨੀ ਅਤੇ ਸਰਦਾਰ ਦੇ ਮੰਜਿਆਂ ਦੇ ਨੇੜੇ ਡਾਹੁੰਦਾ ਸੀ। ਇਹ ਗੱਲ ਸਰਦਾਰ ਨੂੰ ਵੀ ਸ਼ਾਇਦ ਚੰਗੀ ਲੱਗਦੀ ਸੀ। ਉਹ ਸ਼ਰਾਬੀ ਹਾਲਤ ਵਿੱਚ ਕਈ ਵਾਰ ਉਸ ਨਾਲ ਮੋਹ ਭਰੀਆਂ, ਮਮਤਾ ਵਾਲੀਆਂ ਗੱਲਾਂ ਕਰਕੇ ਮਨ ਹੌਲਾ ਕਰਦਾ ਸੀ ਅਤੇ ਛੋਟੀ ਸਰਦਾਰਨੀ ਨੂੰ ਵੀ ਉਸ ਨਿੱਕੇ ਜਿਹੇ ਦਾ ਬੜਾ ਆਸਰਾ ਸੀ। ਜਦ ਸਰਦਾਰ ਆਪਣੀ ਮਹਿਫ਼ਲ ਵਿੱਚ ਗੁੱਟ, ਕਹੇਰੂ ਮਹੇਰੇ ਅਤੇ ਤੇਜੂ ਮਜ਼੍ਹਬੀ ਪਾਸੋਂ ਹੀਰ ਦੇ ਬੈਂਤ ਅਤੇ ਮਿਰਜ਼ੇ ਦੀਆਂ ਸੱਦਾਂ ਸੁਣਦਾ, ਛੋਟੀ ਸਰਦਾਰਨੀ ਉਸ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਕੇ ਮਨ ਦਾ ਭਾਰ ਹੌਲਾ ਕਰਦੀ। ਛੋਟੀ ਸਰਦਾਰਨੀ ਉਸ ਨੂੰ ਬਹੁਤ ਸਾਰੀਆਂ ਬਾਤਾਂ ਤੇ ਕਹਾਣੀਆਂ ਸੁਣਾਉਂਦੀ। ਦਿਓਆਂ ਤੋਂ ਰਾਜਕੁਮਾਰੀਆਂ ਨੂੰ ਛੁਡਾਉਂਦੇ ਰਾਜਕੁਮਾਰਾਂ ਦੀਆਂ ਬਾਤਾਂ, ਫਿਰ ਰੂਪ ਬਸੰਤ, ਪੂਰਨ ਭਗਤ ਅਤੇ ਰਾਜੇ ਰਸਾਲੂ ਦੀਆਂ ਬਾਤਾਂ। ਬਾਤਾਂ ਸੁਣਦਿਆਂ ਉਸ ਨੂੰ ਇੰਜ ਲੱਗਦਾ ਜਿਵੇਂ ਸਾਰੀਆਂ ਬਾਤਾਂ ਦਾ ਨਾਇਕ ਉਹ ਆਪ ਹੀ ਹੋਵੇ। ਇੱਕ ਵਾਰ ਉਸ ਨੇ ਵੀ ਛੋਟੀ ਸਰਦਾਰਨੀ ਨੂੰ ਸ਼ਾਹ ਬਹਿਰਾਮ ਅਤੇ ਹੁਸਨ ਬਾਨੋ ਦੀ ਬਾਤ ਸੁਣਾਈ ਤਾਂ ਛੋਟੀ ਸਰਦਾਰਨੀ ਕਿੰਨੀ ਦੇਰ ਤਾਰਿਆਂ ਵੱਲ ਦੇਖਦੀ ਸੋਚਦੀ ਰਹੀ, ਜਿਵੇਂ ਉਸ ਨੂੰ ਸਫ਼ੈਦ ਦਿਓ ਅਤੇ ਸੱਤ ਦਰਵਾਜ਼ੇ ਅੰਦਰ ਬੰਦ ਕਰਵਾ ਦਿੱਤਾ ਹੋਵੇ ਅਤੇ ਉਸ ਨੂੰ ਕਿਸੇ ਸੁਲੇਮਾਨੀ ਟੋਪੀ ਅਤੇ ਜੰਦਰੇ ਖੋਲ੍ਹਣ ਵਾਲੀ ਸੋਟੀ ਵਾਲੇ ਸ਼ਾਹ ਬਹਿਰਾਮ ਦੀ ਉਡੀਕ ਹੋਵੇ। ਪਰ ਹੁਣ ਵੀ ਉਹ ਸੋਚਦੀ, ਜੇਕਰ ਸ਼ਾਹ ਬਹਿਰਾਮ ਵਾਪਸ ਆ ਗਿਆ ਤਾਂ ਉਹ ਉਸ ਦੇ ਮੱਥੇ ਕਿਵੇਂ ਲੱਗੇਗੀ? ਫਿਰ ਉਹਨਾਂ ਨੂੰ ਇੱਕ ਹੋਰ ਖੇਡ ਲੱਭ ਗਈ ਸੀ, ਅਸਮਾਨ ਵਿੱਚ ਤਾਰਿਆਂ ਨੂੰ ਜੋੜ-ਜੋੜ ਕੇ ਆਪੋ-ਆਪਣੇ ਨਾਵਾਂ ਵਾਲਾ ਅੱਖਰ ਬਣਾਉਣਾ। ਛੋਟੀ ਸਰਦਾਰਨੀ ਨੇ ਜਿਵੇਂ ਪਹਿਲਾਂ ਹੀ ਆਪਣੇ ਨਾਮ ਵਾਲਾ ਅੱਖਰ ਲੱਭਿਆ ਹੋਇਆ ਸੀ, ਪਰ ਉਸ ਦੇ ਹਜ਼ਾਰਾਂ ਵਾਰ ਕੋਸ਼ਿਸ਼ ਕਰਨ 'ਤੇ ਵੀ ਉਸ ਦੇ ਨਾਮ ਵਾਲਾ ਅੱਖਰ ਨਹੀਂ ਸੀ ਬਣਦਾ। ਉਹ ਛੋਟੀ ਸਰਦਾਰਨੀ ਦੇ ਤਰਲੇ ਕਰਦਾ ਅਤੇ ਉਸ ਦੇ ਨਾਮ ਵਾਲਾ ਅੱਖਰ ਨਹੀਂ ਸੀ ਬਣਦਾ। ਉਹ ਛੋਟੀ ਸਰਦਾਰਨੀ ਦੇ ਤਰਲੇ ਕਰਨ ਦੇ ਨਾਲ-ਨਾਲ ਉਸ ਦਾ ਨਾਮ ਅੱਖਰ ਲੱਭ ਦੇਵੇ, ਪਰ ਛੋਟੀ ਸਰਦਾਰਨੀ ਪਤਾ ਨਹੀਂ ਕਿਸ ਦੇ ਨਾਮ ਦੇ ਅੱਖਰ ਜੋੜਦੀ ਰਹਿੰਦੀ। ਫਿਰ ਇੱਕ ਰਾਤ ਉਸ ਨੇ ਉਸ ਨੂੰ ਉਂਗਲਾਂ ਦੇ ਇਸ਼ਾਰੇ ਕਰਕੇ ਕਿਹਾ ਕਿ ਉਹਨਾਂ ਤਾਰਿਆਂ ਨੂੰ ਜੋੜ-ਜੋੜ ਕੇ ਦੇਖੇ। ਬੜੀ ਦੇਰ ਬਾਅਦ ਜਦ ਉਸ ਅੱਖਰ ਦੀ ਸਮਝ ਵਿੱਚ ਆਇਆ ਤਾਂ ਉਹ ਹੈਰਾਨ ਜਿਹਾ ਹੋਇਆ ਅਤੇ ਛੋਟੀ ਸਰਦਾਰਨੀ ਦੇ ਨਾਮ ਵਾਲੇ ਅੱਖਰ ਵਿੱਚ ਹੀ ਉਲਝਿਆ ਪਿਆ ਸੀ। ਛੋਟੇ ਸਰਦਾਰ ਦੇ ਨਾਮ ਵਾਲਾ ਪਹਿਲਾ ਅੱਖਰ। ਦੋਵੇਂ ਅੱਖਰ ਜੁੜ ਕੇ ਇੱਕ ਬਰੋਚਰ ਜਿਹਾ ਬਣਾ ਰਹੇ ਸਨ। ਜਾਗੀਰਦਾਰ ਪਾਸ ਕੰਮ ਕਰਦਿਆਂ, ਗਰਮੀ-ਸਰਦੀ ਝੱਕਦਿਆਂ, ਝਿੜਕਾਂ ਖਾਂਦਿਆਂ, ਪਿਆਰ ਮਾਣਦਿਆਂ, ਭੁੱਖਿਆਂ ਰਹਿੰਦਿਆਂ, ਰੱਜ-ਰੱਜ ਦਾਅਵਤਾਂ ਖਾਂਦਿਆਂ, ਕੁੱਤੇ-ਕੁੱਤੀਆਂ, ਘੋੜੇ-ਘੋੜੀਆਂ, ਮੱਝਾਂ-ਬਲਦਾਂ ਨੁਹਾਉਂਦਿਆਂ ਪਤਾ ਨਹੀਂ ਉਸ ਨੇ ਕਿੰਨੇ ਸਾਲ ਲੰਘਾ ਦਿੱਤੇ ਸਨ। ਉਸ ਨੂੰ ਛੋਟੀ ਸਰਦਾਰਨੀ ਹੀ ਆਪਣੀ ਮਾਂ, ਭੈਣ ਅਤੇ ਉਸਤਾਨੀ ਨਜ਼ਰ ਆਉਣ ਲੱਗ ਗਈ ਸੀ, ਜਿਸਦਾ ਹੁਕਮ ਉਸ ਤੋਂ ਕਦੀ ਵੀ ਨਹੀਂ ਸੀ ਮੋੜਿਆ ਗਿਆ। ਕਿੰਨਾ ਕੁਝ ਸੀ ਜੋ ਉਸ ਨੇ ਉਸ ਤੋਂ ਸਿੱਖਿਆ ਸੀ, ਆਪਣੇ ਸਕੂਲ ਨਾਲੋਂ ਵੀ ਵੱਧ। ਉਸ ਨੇ ਵੀ ਉਸ ਨੂੰ ਇੱਕ ਜੰਗਲੀ ਜਾਨਵਰ ਤੋਂ ਮਨੁੱਖ ਬਣਾਇਆ, ਉਸ ਨੂੰ ਜ਼ਿੰਦਗੀ ਜਿਊਣ ਦਾ ਰਸਤਾ ਦਿਖਾਇਆ ਅਤੇ ਚੁਬਾਰੇ ਵਿਚਲੀਆਂ ਛੋਟੇ ਸਰਦਾਰ ਦੀਆਂ ਕਿਤਾਬਾਂ ਨਾਲ ਭਰੀਆਂ ਅਲਮਾਰੀਆਂ ਨੇ ਉਸ ਦੀ ਜ਼ਿੰਦਗੀ ਦੇ ਅਰਥ ਬਦਲ ਦਿੱਤੇ। ਜਿਵੇਂ ਉਹਨਾਂ ਕਿਤਾਬਾਂ ਵਿਚਲੇ ਅਰਥ ਜਾਣਨ ਤੋਂ ਬਾਅਦ ਬੰਦਾ ਘਰ ਦੀ ਚਾਰ-ਦੀਵਾਰੀ ਵਿੱਚ ਰਹਿ ਹੀ ਨਹੀਂ ਸਕਦਾ। ਘਰ ਨੂੰ ਉਸ ਦੇ ਦਿਓ ਕਿਲ੍ਹੇ ਵਾਂਗ ਲੱਗਣ ਲੱਗ ਜਾਂਦਾ ਹੈ, ਜਿੱਥੇ ਹਰ ਸ਼ਾਮ ਆਦਮੋ, ਆਦਮੋ ਦੀ ਆਵਾਜ਼ ਸੁਣਾਈ ਆਉਂਦੀ ਹੈ ਅਤੇ ਪਰੀਆਂ ਅਤੇ ਸ਼ਹਿਜ਼ਾਦੀਆਂ ਵੀ ਕਿੰਨੀ ਕੁ ਦੇਰ ਇੱਕ ਚੇਤੰਨ ਮਨੁੱਖ ਨੂੰ ਮੱਖੀ ਬਣਾ ਕੇ ਕੰਧ ਨਾਲ ਚਿਪਕਾ ਕੇ ਰੱਖ ਸਕਦੀਆਂ ਹਨ। ਇਹੋ ਹੋਣੀ ਸੀ ਸ਼ਾਇਦ ਛੋਟੇ ਸਰਦਾਰ ਦੀ ਵੀ, ਜੋ ਬੜੀ ਦੇਰ ਬਾਅਦ ਸਮਝ ਲੱਗੀ ਸੀ। ਛੋਟੀ ਸਰਦਾਰਨੀ ਦੀ ਕੁੱਖ ਹਰੀ ਹੋ ਚੁੱਕੀ ਸੀ। ਵੱਡੀ ਸਰਦਾਰਨੀ ਦਾ ਸਿਵਾ ਠੰਡਾ ਹੋ ਚੁੱਕਿਆ ਸੀ। ਸਰਦਾਰ ਦੇ ਨੱਕ ਉੱਪਰ ਮੋਟਿਆਂ ਸ਼ੀਸ਼ਿਆਂ ਵਾਲੀ ਐਨਕ ਆਣ ਬੈਠੀ ਸੀ। ਹੁਣ ਉਸ ਦੇ ਹੱਥਾਂ ਵਿੱਚ ਰਾਈਫ਼ਲ ਦੀ ਥਾਂ ਗੋਲ ਵਲਾਂ ਵਾਲੀ ਖੂੰਡੀ ਸੀ। ਸਭ ਕੁਝ ਆਪਣੇ-ਆਪਣੇ ਥਾਂ ਪੁਰ-ਥਾਂ ਸੀ। ਜੇਕਰ ਕੁਝ ਫਾਲਤੂ ਸੀ ਤਾਂ ਉਹ। ਫਿਰ ਉਹ ਵੀ ਜ਼ਿੰਦਗੀ ਦੇ ਵਿਸ਼ਾਲ ਸਾਗਰ ਵਿੱਚ ਠੱਲ ਪਿਆ ਸੀ ਤੇ ਉਹ ਭਟਕਿਆ ਸੀ, ਰੁਲਿਆ ਸੀ। ਉਸਨੇ ਸੰਘਰਸ਼ ਕੀਤਾ ਸੀ, ਦੋਸਤ ਬਣਾਏ ਸਨ ਤੇ ਦੋਸਤ ਵਿਗਾੜੇ ਸਨ। ਜ਼ਿੰਦਗੀ ਦੀ ਕਿਤਾਬ ਨੇ ਉਸਨੂੰ ਵਾਰ-ਵਾਰ ਚੰਗੀ ਤਰ੍ਹਾਂ ਪੜ੍ਹਾਇਆ ਸੀ, ਆਪਣੀਆਂ ਥੁੜਾਂ, ਮਜਬੂਰੀਆਂ ਤੇ ਬੇਵੱਸੀ ਦੇ ਬਾਵਜੂਦ। ਪਰ ਹੁਣ ਉਸਨੂੰ ਜ਼ਿੰਦਗੀ ਦੇ ਅਰਥਾਂ ਦੀ ਸਹੀ ਮਾਇਨਿਆਂ ਵਿੱਚ ਸਮਝ ਆਈ। ਹੁਣ ਉਸਨੇ ਆਪਣੇ ਦੋਸਤ ਅਤੇ ਦੁਸ਼ਮਣ ਪਹਿਚਾਣਨੇ ਸਨ। ਹੁਣ ਉਸਨੂੰ ਲੜਾਈ ਆਹਮੋ-ਸਾਹਮਣੇ ਦੀ ਸੀ ਅਤੇ ਦੁਸ਼ਮਣਾਂ ਦੀ ਸਫ਼ ਵਿੱਚ ਉਸਦਾ ਰਿਸ਼ਤੇਦਾਰ, ਜਗੀਰਦਾਰ, ਸਰਮਾਏਦਾਰ ਵੀ ਸ਼ਾਮਿਲ ਸੀ। ਹੁਣ ਇਹ ਦੁਸ਼ਮਣੀ ਨਿੱਜੀ ਨਹੀਂ, ਸਮੂਹਿਕ ਸੀ। ਫਿਰ ਉਹ ਕਿੰਨਾ ਜੂਝਿਆ ਸੀ, ਸ਼ਾਇਦ ਭਟਕਿਆ ਸੀ ਤੇ ਕੁਝ ਸ਼ਾਂਤ, ਸ਼ੂਨਯ ਅਤੇ ਸਹੀ ਮਾਰਗ ਦੀ ਪਹਿਚਾਣ। ਕਿੰਨਾ ਕੁਝ ਊਲ-ਜਲੂਲ ਹੁੰਦਾ ਹੈ ਜ਼ਿੰਦਗੀ ਵਿੱਚ, ਕਿੰਨਾ ਕੁਝ ਊਲ-ਜਲੂਲ ਹੁੰਦਾ ਹੈ ਕਿਤਾਬਾਂ ਵਿੱਚ ਅਤੇ ਕਿੰਨਾ ਕੁਝ ਊਲ-ਜਲੂਲ ਹੁੰਦਾ ਹੈ ਸੋਚਾਂ ਵਿੱਚ। ਅਸੀਂ ਪਤਾ ਨਹੀਂ ਕਿੱਥੋਂ ਅਤੇ ਕਦੋਂ ਭਟਕ ਜਾਂਦੇ ਹਾਂ ਜਾਂ ਰਸਤਾ ਹੀ ਭੁੱਲ ਜਾਂਦੇ ਹਾਂ। ਮੇਰੀ ਕਿਸ ਨਾਲ ਲੜਾਈ ਹੈ? ਮੇਰੀ ਕਿਸ ਗੱਲ ਦੀ ਲੜਾਈ ਹੈ? ਸ਼ਾਇਦ ਭਰਮ ਨਾਲ, ਕ੍ਰਾਂਤੀ ਨਾਲ, ਸ਼ਾਇਦ ਬੇਸਮਝੀ ਨਾਲ ਜਾਂ ਅਗਿਆਨਤਾ ਨਾਲ। ਰੰਗੀਨਾਥ ਇਹਨਾਂ ਸੋਚਾਂ ਵਿੱਚ ਹੀ ਮਗਨ ਸੀ ਕਿ ਸੁਗੰਧਨਾਥ ਦੀ ਸੱਦ ਆਈ, "ਬੇਟਾ, ਕਿਆ ਸੋਚ ਰਹਾ ਹੈ? ਉਦਾਸੀ ਔਰ ਪਛਤਾਵੇ ਕਾ ਯੋਗ ਮੇਂ ਸਥਾਨ ਨਹੀਂ। ਆਓ ਔਰ ਕੁਝ ਦਇਆ ਕਾ ਕਾਮ ਕਰੋ।" ਰੰਗੀਨਾਥ ਤ੍ਰਭਕ ਕੇ ਉੱਠਿਆ। ਦਿਨ ਚੜ੍ਹ ਆਇਆ ਸੀ। ਇੱਕ ਅਧੇੜ ਉਮਰ ਦੀ ਔਰਤ ਝੋਲੀ ਵਿੱਚ ਇੱਕ ਬੱਚਾ ਲਈ ਬੈਠੀ ਸੀ, ਜੋ ਹੱਡੀਆਂ ਦੀ ਮੁੱਠ ਬਣਿਆ ਹੋਇਆ ਸੀ। ਸ਼ਾਇਦ ਕਾਲੀ ਖੰਘ ਤੋਂ ਲੈ ਕੇ ਤੇਤੀਏ ਤਾਪ ਤੱਕ ਸਭ ਬਿਮਾਰੀਆਂ ਉਸਨੂੰ ਲੱਗੀਆਂ ਹੋਈਆਂ ਹੋਣ। ਚੁੱਪਚਾਪ, ਅਡੋਲ ਉਹ ਇੰਜ ਲੱਗ ਰਿਹਾ ਸੀ ਜਿਵੇਂ ਸਦੀਆਂ ਪਹਿਲੇ ਹੀ ਉਹ ਮਰ ਚੁੱਕਾ ਹੋਵੇ। ਉਹ ਇੰਨਾ ਨਿਢਾਲ ਸੀ ਕਿ ਉਸ ਵਿੱਚ ਰੋਣ ਸਕਣ ਦੀ ਹਿੰਮਤ ਵੀ ਨਹੀਂ ਸੀ। ਗ੍ਰਹਿਸਤੀ ਦੇ ਦੁੱਖਾਂ ਦਾ ਇਹ ਗ਼ਮ ਇੱਕ ਵਾਰ ਫਿਰ ਰੰਗੀ ਨੂੰ ਹੋਇਆ ਅਤੇ ਉਸਨੂੰ ਇਹਨਾਂ ਦੁੱਖਾਂ ਤੋਂ ਛੁਟਕਾਰਾ ਪਾ ਲੈਣ ਕਰਕੇ ਅੰਦਰੋ-ਅੰਦਰੀ ਕੁਝ ਸੰਤੁਸ਼ਟੀ ਜਿਹੀ ਵੀ ਹੋਈ। ਨਾਥ ਪੀਰ ਦਾ ਇਸ਼ਾਰਾ ਪਾ ਕੇ ਰੰਗੀਨਾਥ ਮੌਲੀ ਦੇ ਧਾਗੇ ਨੂੰ ਗੰਢਾਂ ਮਾਰ ਕੇ ਹਾਸੀ ਬਣਾਉਣ ਲੱਗ ਪਿਆ। ਨਾਥ ਪੀਰ ਨੇ ਚਿਲਮ ਦਾ ਇੱਕ ਡੂੰਘਾ ਸੂਟਾ ਲਗਾਇਆ ਅਤੇ ਵਾਤਾਵਰਣ ਵਿੱਚ ਇੱਕ ਮਿੱਠੀ ਜਿਹੀ ਕੁੜੱਤਣ ਭਰ ਗਈ। ਰੰਗੀਨਾਥ ਨੂੰ ਇਸੇ ਕੁੜੱਤਣ ਨਾਲ ਮੋਹ ਹੋ ਗਿਆ ਸੀ। ਮਹਾਂਪੀਰ ਫਿਰ ਚਿਲਮ ਪਾਸੇ ਰੱਖ ਕੇ ਆਪ ਗੁਲਸਫਾ ਫੜ ਧੂਣੀ ਦੀ ਅੱਗ ਠੀਕ ਕਰਨ ਲੱਗਾ। ਰੰਗੀਨਾਥ ਆਪਣੇ ਧਿਆਨ ਮੰਤਰ-ਮੁਗਧ ਹੱਸੀ ਬਣਾਉਂਦਾ ਰਿਹਾ ਅਤੇ ਫਿਰ ਹੱਸੀ ਬਣਾ ਕੇ ਉਸਨੇ ਔਰਤ ਦੇ ਹੱਥ ਫੜਾਈ ਅਤੇ ਬੱਚੇ ਦੇ ਗਲ ਨੂੰ ਬੰਨ੍ਹਣ ਦੀ ਜੁਗਤ ਸਮਝਾਈ ਅਤੇ ਮਨ ਹੀ ਮਨ ਬੱਚੇ ਦੀ ਤੰਦਰੁਸਤੀ ਲਈ ਕਾਮਨਾ ਕਰਨ ਲੱਗਾ ਅਤੇ ਡੇਰੇ ਤੋਂ ਬਾਹਰ ਜਾਂਦੀ ਉਸ ਔਰਤ ਨੂੰ ਦੇਖਦਾ ਰਿਹਾ। ਉਸਨੂੰ ਲੱਗਿਆ ਜਿਵੇਂ ਅਜੇ ਵੀ ਕਿਧਰੇ ਉਸਦੇ ਮਨ ਨੁੱਕਰ ਵਿੱਚ ਕਿਸੇ ਦੇ ਚਿਹਰੇ ਅਤੇ ਸਰੀਰ ਦਾ ਆਕਾਰ ਲੁਕਿਆ ਬੈਠਾ ਹੈ, ਜਿਸਨੂੰ ਉਹ ਹਰ ਔਰਤ ਵਿੱਚੋਂ ਪਹਿਚਾਣਨ ਦੇ ਯਤਨ ਵਿੱਚ ਰਹਿੰਦਾ ਹੈ। ਉਸਨੂੰ ਖ਼ਿਆਲ ਆਇਆ, ਪਤਾ ਨਹੀਂ ਉਹ ਹੁਣ ਕਿੰਨੇ ਮਰੀਅਲ ਬੱਚਿਆਂ ਦਾ ਸੰਤਾਪ ਭੋਗ ਚੁੱਕੀ ਹੋਵੇ। ਸੁਗੰਧਨਾਥ ਕਿੰਨੀ ਦੇਰ ਸ਼ਾਂਤ ਚਿੱਤ ਬੈਠੇ ਰਹੇ ਅਤੇ ਫਿਰ ਬੋਲੇ, "ਬੇਟਾ, ਯੋਗ ਕਾ ਮੂਲ ਦਇਆ ਔਰ ਦਾਨ ਹੈ। दान का भाव यहाँ पदार्थिक वस्तु का दान नहीं, नाम और अरोगता है, जो एक योगी की इन गृहस्थियों को दे सकता है। योगी के हाथ में बहुत कुछ होता है, मगर योगी पूर्ण होना चाहिए। जहाँ ग्रंथ नहीं पहुँच सकता, वहाँ योगी पहुँचता है और बिंद के साधे बिना साधना नहीं है।" ਆਖ਼ਰੀ ਗੱਲ ਨਾਲ ਰੰਗੀਨਾਥ ਤ੍ਰਭਕ ਪਿਆ। ਉਸਨੂੰ ਲੱਗਾ ਜਿਵੇਂ ਗੁਰਦੇਵ ਨੇ ਉਸਦੇ ਅੰਦਰੋਂ ਚੋਰੀ ਫੜ ਲਈ ਹੋਵੇ। ਫਿਰ ਵੀ ਉਹ ਗੁਰਦੇਵ ਦੀਆਂ ਗੱਲਾਂ ਧਿਆਨ ਨਾਲ ਸੁਣਦਾ ਰਿਹਾ। ਉਸ ਲਈ ਇਹ ਗੱਲਾਂ ਕਿਸੇ ਮਹਾਂ ਉਪਦੇਸ਼ ਨਾਲੋਂ ਘੱਟ ਨਹੀਂ ਸਨ। ਸ਼ਰਧਾ ਵੱਸ ਉਹ ਗੁਰਦੇਵ ਨੂੰ ਆਦੇਸ਼ ਕਰਕੇ ਉਸਦੇ ਸਾਹਮਣੇ ਹੀ ਧੂਣੀ ਉੱਪਰ ਆਣ ਬੈਠਾ ਅਤੇ ਚਿਮਟੇ ਨਾਲ ਧੂਣੀ ਵਿੱਚੋਂ ਅੰਗਿਆਰ ਫਰੋਲ-ਫਰੋਲ ਕੇ ਚਿਲਮ ਵਿੱਚ ਪਾਉਣ ਲੱਗਾ। ਗੁਰਦੇਵ ਅਜੇ ਵੀ ਅਗੰਮ ਅਗੋਚਰ ਦੀਆਂ ਗੱਲਾਂ ਵਿੱਚ ਮਗਨ ਸਨ। ਫਿਰ ਥੋੜ੍ਹੀ ਦੇਰ ਬਾਅਦ ਗੁਰਦੇਵ ਨੇ ਰੰਗੀਨਾਥ ਨੂੰ ਹੁਕਮ ਦਿੱਤਾ, "ਬੇਟਾ, धूनी में काठ डाल, जोगी की धूनी रमती रहनी चाहिए। यह धूनी 500 साल से जलती आ रही है। इस धूनी का धुआं ही जोगी के मन की शुद्धि के लिए रसायन है। अब इसकी सारी जिम्मेवारी आप पर आने वाली है।" ਰੰਗੀਨਾਥ ਦੇ ਜਿਵੇਂ ਕਪਾਟ ਖੁੱਲ੍ਹ ਗਏ ਹੋਣ। ਪਰ ਇਸ ਨਾਲ ਹੀ ਉਸ ਨੂੰ ਅਹਿਸਾਸ ਹੋਇਆ ਕਿ ਉਹ ਹੁਣ ਸਦਾ ਲਈ ਧੂਣੀ ਦੀ ਭੁੱਬਲ ਵਿੱਚ ਚਿਣਿਆ ਜਾ ਰਿਹਾ ਹੈ। ਦੁਚਿੱਤੀ ਵਿੱਚ ਉਸਦਾ ਮਨ ਕਦੀ ਸ਼ੰਕਾ ਵੱਸ ਚਿੰਤਾਗ੍ਰਸਤ ਹੋ ਜਾਂਦਾ, ਕਦੀ ਆਪਣੀ ਪਦਵੀ ਪ੍ਰਾਪਤੀ 'ਤੇ ਖੁਸ਼। ਗੁਰਦੇਵ ਨੇ ਹੁਕਮ ਦਿੱਤਾ, "ਜਾਓ ਬੇਟਾ, ਦਾਲ ਭਾਤ ਕਾ ਪ੍ਰਬੰਧ ਕਰੋ। आरतियों के वक्त होने से पहले वापस आ जाना।" ਤਾਂ ਰੰਗੀਨਾਥ ਨਮਸਕਾਰ ਕਰਕੇ ਵਿਦਾ ਹੋਇਆ। ਗੁਰਦੇਵ ਕਿੰਨੀ ਦੇਰ ਉਸਨੂੰ ਨਿਹਾਰਦੇ ਅਤੇ ਚਿਲਮ ਦੇ ਕਸ ਖਿੱਚਦੇ ਰਹੇ। ਸੂਰਜ ਢਲਣਾ ਚਾਰ-ਚੁਫੇਰੇ ਸੁਰਮਈ ਜਿਹਾ ਵਾਤਾਵਰਣ ਹੋਇਆ ਪਿਆ ਸੀ। ਜਦ ਰੰਗੀ ਗਜ਼ੇ ਤੋਂ ਵਾਪਸ ਮੁੜਿਆ ਤਾਂ ਉਸਨੇ ਦੇਖਿਆ ਬਾਬਾ ਨੱਥੂ ਅਤੇ ਗੰਡੂ ਮਿਰਾਸੀ ਪੀਰਾਂ ਨਾਲ ਹਾਸੇ ਮਖੌਲ ਦੀਆਂ ਗੱਲਾਂ ਕਰ ਰਹੇ ਸਨ। ਰੰਗੀਨਾਥ ਨੇ ਮਹਿਸੂਸ ਕੀਤਾ ਜਿਵੇਂ ਉਹਨੂੰ ਦੇਖਦਿਆਂ ਹੀ ਬਾਬੂ ਨੱਥੂ ਆਪਣੀ ਗੱਲ ਅੱਧ ਵਿਚਾਲੇ ਕੱਟ ਕੇ ਚੁੱਪ ਕਰ ਗਿਆ ਅਤੇ ਮਹਾਂ ਪੀਰ ਦੇ ਝੇਪਦਿਆਂ ਹੋਇਆਂ ਇੰਨਾ ਕਹਿ ਕੇ ਸੂਟਾ ਖਿੱਚਣ ਲੱਗੇ ਕਿ "ਵਕਤ ਵਕਤ ਕੀ ਬਾਤ ਹੋਤੀ ਹੈ ਨੱਥੂ। ਮਨੁੱਖ ਜੀਵਨ ਮੇਂ ਕਈ ਵਾਰ ਫਿਸਲਤਾ ਹੈ। ਮਨੁੱਖ ਆਪਣਾ ਸਫ਼ਰ ਆਰੰਭ ਕਰਤਾ ਹੈ। ਉਸਕੀ ਫਿਸਲਨ ਕੋ ਭੂਲ ਕਰ ਯਹ ਦੇਖਨਾ ਚਾਹੀਏ ਕਿ ਵਹ ਪਹੁੰਚਾ ਕਹਾਂ ਪਰ ਹੈ।" ਰੰਗੀਨਾਥ ਚੁੱਪ-ਚਾਪ ਡੇਰੇ ਅੰਦਰ ਚਲਿਆ ਗਿਆ। ਮੰਗ ਕੇ ਲਿਆਂਦਾ ਸਾਜ਼-ਸਮਾਨ ਉਸਨੇ ਰਸੋਈ ਵਿੱਚ ਰੱਖ ਦਿੱਤਾ। ਥੋੜ੍ਹੀ ਦੇਰ ਉਹ ਦੁਚਿੱਤੀ ਵਿੱਚ ਰਿਹਾ, ਮੁੜ ਧੂਣੀ ਵੱਲ ਜਾਵੇ ਕਿ ਨਾ। ਫਿਰ ਉਹ ਧੂਣੀ ਵੱਲ ਨੂੰ ਮੁੜ ਆਇਆ। ਨਾਥ ਪੀਰ ਕਹਿ ਰਹੇ ਸਨ, "30 ਬਰਸ ਮੇਂ ਮੈਨੇ ਆਪਕੇ ਗਾँव ਮੇਂ ਪਾँव ਨਹੀਂ ਡਾਲਾ। ਜਬ ਸੇ ਹਮਾਰੇ ਗੁਰੂ ਹਮੇਂ ਇਸ ਆਸਨ ਪਰ ਬਿਠਾ ਗਏ ਹੈਂ, ਹਮਾਰਾ ਸਫ਼ਰ 3 ਗਜ਼ ਸੇ ਫ਼ਾਸਲੇ ਮੇਂ ਸਿਮਟ ਗਿਆ ਹੈ, ਧੂਣੀ ਸੇ ਸੁਖ ਆਸਨ ਤੱਕ।" ਰੰਗੀਨਾਥ ਬੰਦਨਾ ਕਰਕੇ ਇੱਕ ਪਾਸੇ ਬੈਠ ਗਿਆ। ਨਾਥ ਪੀਰ ਖ਼ਾਮੋਸ਼ ਹੋ ਗਏ। ਗੰਡੂ ਮਰਾਸੀ ਅਤੇ ਬਾਬਾ ਨੱਥੂ ਬਿਟਰ-ਬਿਟਰ ਰੰਗੀਨਾਥ ਵੱਲ ਦੇਖ ਰਹੇ ਸਨ। ਹੁਣ ਜਿਵੇਂ ਉਹਨਾਂ ਨੂੰ ਕਰਨ ਲਈ ਕੋਈ ਗੱਲ ਨਹੀਂ ਸੁੱਝ ਰਹੀ ਸੀ। ਰੂੜਾ ਮਾਂਜਾ ਸੁੱਟ ਧੂਣੀ ਵੱਲ ਆ ਗਿਆ ਅਤੇ ਗੰਡੂ ਨੇ ਉਸ ਉੱਪਰ ਤੋੜਾ ਝਾੜਦਿਆਂ ਚੁੱਪ ਤੋੜੀ। "ਪੀਰਾਂ ਦੀਆਂ ਰੱਖਾਂ, ਆਹ ਦੇਈਂ ਇਹਨੂੰ ਸੂਟਾ। ਕਰ ਆਇਆ ਈ ਸਫ਼ਾਈ ਸਾਡੇ ਵਿਹੜੇ ਦੀ? ਲੈ ਮੈਂ ਤਾਂ ਤਾਂ ਵੀ ਕੁਝ ਕਰਕੇ ਹੀ ਜਾਂਦਾ ਪੀਰ ਦੇ ਡੇਰੇ ਤੋਂ। ਤੂੰ ਤਾਂ ਨਿਰਾ ਸੂਟੇ ਲੈਣ ਦਾ ਈ ਏਂ, ਕੱਖ ਭੰਨ ਕੇ ਦੂਹਰਾ ਨਹੀਂ ਕਰਦਾ। ਬਗ਼ੈਰ ਸੰਘ ਪਾੜਨ ਤੇ ਤੈਨੂੰ ਆਉਂਦਾ ਈ ਕੀ ਆ?" ਰੂੜੇ ਦੀ ਗੱਲ ਤੋਂ ਸਾਰੇ ਹੱਸ ਪਏ ਅਤੇ ਰੂੜਾ ਚਿਲਮ ਦੇ ਸਾਫੀ ਫੜ ਆਪਣੇ ਆਪ ਸੂਟੇ ਲਾਉਣ ਲੱਗ ਪਿਆ। ਬਾਬਾ ਨੱਥੂ ਅਤੇ ਗੰਡੂ ਪੀਰਾਂ ਨੂੰ ਨਮਸਕਾਰ ਕਰਦਿਆਂ ਉੱਠੇ ਅਤੇ ਪਿੰਡ ਵੱਲ ਚਲੇ ਗਏ। ਰੰਗੀ ਗਾਨ ਆਰਤੀਆਂ ਉਤਾਰ ਕੇ ਵਾਪਸ ਮੁੜਿਆ ਤਾਂ ਰੂੜਾ ਆਪਣੀ ਪੂਰੀ ਮਸਤੀ ਵਿੱਚ ਸੀ। ਉਹ ਅਣਜਾਣਾਂ ਵਾਂਗ ਧੂਣੀ ਦੀ ਫੋਲਾ-ਫਾਲੀ ਕਰੀ ਜਾ ਰਿਹਾ ਸੀ ਅਤੇ ਮਹਾਂ ਪੀਰ ਆਸਣ ਤੋਂ ਉੱਠ ਸੁੱਖ ਆਸਣ ਵਿੱਚ ਚਲੇ ਗਏ ਸਨ। ਰੰਗੀ ਵਾਪਸ ਧੂਣੀ 'ਤੇ ਆਇਆ ਤੇ ਚਿਲਮ ਫੜ ਕੇ ਸੂਟੇ ਲਗਾਉਂਦਿਆਂ ਉਸਦੇ ਮਨ ਅੰਦਰ ਸ਼ੰਕਾ ਵਾਰ-ਵਾਰ ਸਿਰ ਚੁੱਕਦੀ। ਥੋੜ੍ਹੀ ਦੇਰ ਬਾਅਦ ਉਸਨੇ ਰੂੜੇ ਸਾਂਸੀ ਨੂੰ ਪੁੱਛਿਆ, "ਬਾਬਾ ਨੱਥੂ ਸ਼ਾਮੀਂ ਕੀ ਕਹਿ ਰਹੇ ਸੀ?" ਰੰਗੀ ਨੇ "ਇਹ ਬੜੇ ਪੁਰਾਣੇ ਵਕਤਾਂ ਦੀਆਂ ਗੱਲਾਂ ਨੇ, ਤੂੰ ਛੱਡ, ਕੀ ਲੈਣਾ-ਦੇਣਾ। ਤੇਰਾ ਮਾਰਗ ਜੋਗ ਹੈ ਅਤੇ ਇਸ ਜੋਗੀ ਨੂੰ ਇਹਨਾਂ ਗੱਲਾਂ ਵਿੱਚ ਨਹੀਂ ਪੈਣਾ ਚਾਹੀਦਾ। ਮਨ ਦੀ ਸ਼ਾਂਤੀ ਭੰਗ ਹੁੰਦੀ ਹੈ।" ਰੰਗੀ ਉਸਦੇ ਖੇੜੇ ਪੈ ਗਿਆ। ਉਸਨੂੰ ਲੱਗਿਆ ਜਿਵੇਂ ਇਹ ਸਾਰੇ ਪਾਸੋਂ ਕੋਈ ਲੁਕਾ ਰਹੇ ਹੋਣ। ਉਸਨੇ ਸੋਚਿਆ, ਹੋ ਸਕਦਾ ਹੈ ਜੋ ਕੁਝ ਮੇਰੇ ਨਾਲ ਵਾਪਰ ਰਿਹਾ ਹੈ, ਉਹ ਸਭ ਕੁਝ ਵੀ ਕਦੀ ਗੁਰੂ ਨਾਲ ਵੀ ਵਾਪਰਿਆ ਹੋਵੇ ਅਤੇ ਬਾਬਾ ਨੱਥੂ ਤੇ ਗੰਡੂ ਉਸ ਸਭ ਕੁਝ ਤੋਂ ਭੇਤੀ ਹੋਣ। ਜਦ ਵੀ ਬਾਬਾ ਨੱਥੂ ਅਤੇ ਗੰਡੂ ਡੇਰੇ ਆਉਂਦੇ, ਇੱਕਦਮ ਹੀ ਡੇਰੇ ਦੀ ਗੰਭੀਰਤਾ ਖ਼ਤਮ ਹੋ ਜਾਂਦੀ। ਮਹਾਂ ਪੀਰ ਵੀ ਉਹਨਾਂ ਦੇ ਠੱਠੇ-ਮਖੌਲਾਂ ਤੋਂ ਨਾ ਵਰਜ ਸਕਦੇ। ਉਹ ਕੁਝ ਜਾਣਨ ਲਈ ਰੂੜੇ ਸਾਂਸੀ ਦੇ ਖਹਿੜੇ ਪੈ ਗਿਆ। ਬੜੀ ਦੇਰ ਬਾਅਦ ਉਸਨੇ ਰੂੜੇ ਦੇ ਅੰਦਰਲੀ ਘੁੰਡੀ ਖੋਲ੍ਹੀ ਅਤੇ ਉਸਨੇ ਚਿਮਟੇ ਨਾਲ ਧੂਣੀ ਨੂੰ ਫੋਲਦਿਆਂ ਕਹਿਣਾ ਸ਼ੁਰੂ ਕੀਤਾ, "ਉਹ ਨੂਰਾਂ ਦੀਆਂ ਗੱਲਾਂ ਕਰਦੇ ਪਏ ਸਨ। ਤੂੰ ਅਜੇ ਨਵਾਂ ਏਂ। ਨੂਰਾਂ ਦਾ ਇਤਿਹਾਸ ਪਿੰਡ ਵਿੱਚ ਕਿਸੇ ਪਾਸੋਂ ਵੀ ਗੁੱਝਾ ਨਹੀਂ। ਸਾਰੇ ਜਾਣਦੇ ਹਨ, ਬੱਚੇ-ਬੱਚੇ ਅਤੇ ਔਰਤਾਂ। ਸਾਰੇ ਇਲਾਕੇ ਦੀਆਂ ਔਰਤਾਂ ਤਾਂ ਸਗੋਂ ਵਿਹਲੇ ਸਮੇਂ ਮੀਰਾ ਅਤੇ ਉਸਦੀ ਮਾਂ ਨੂਰਾਂ ਨੂੰ ਬੜਾ ਚੰਗਾ ਕਹਿ ਕੇ ਜ਼ੁਬਾਨ ਸਲੂਣੀ ਕਰ ਲੈਂਦੀਆਂ ਸਨ। ਉਹਨਾਂ ਵਿੱਚੋਂ ਕਈਆਂ ਨੂੰ ਉਹਨਾਂ ਦੀ ਜਵਾਨੀ ਅਤੇ ਹੁਸਨ ਦਾ ਰਸ਼ਕ ਹੁੰਦਾ ਹੈ ਤੇ ਕਈ ਨੂਰਾਂ ਦੇ ਜ਼ਿੰਦਗੀ ਜਿਊਣ ਦੇ ਅੰਦਾਜ਼ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਹੀ ਦੇਖਦੀਆਂ ਸਨ। ਨੂਰਾਂ ਦਾ ਨਾਮ ਜਿਵੇਂ ਸਮਾਜ ਦੀਆਂ ਨੈਤਿਕ ਕਦਰਾਂ-ਕੀਮਤਾਂ ਦੇ ਵਿਰੁੱਧ ਸੀ। ਉਸਦੇ ਨਾਮ ਦਾ ਚਰਚਾ ਵੀ ਮਰਦਾਂ ਅਤੇ ਔਰਤਾਂ ਲਈ ਸਾਂਝਾ ਵਿਸ਼ਾ ਨਹੀਂ ਸੀ। ਧੰਨਵਾਦ ਜੀ।